ਬੀਤੇ ਦੇਰ ਸ਼ਾਮ shromani akali dal ਦੇ ਆਗੂਆਂ ਦੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਹੋਇਆ, ਈਵਨ ਕਿ ਤੁਸੀਂ ਜਦੋਂ ਪਹੁੰਚਦੇ ਹੋ ਤੁਹਾਡੇ ਨਾਲ ਵੀ ਧੱਕਾ ਮੁੱਕੀ ਕਾਫੀ ਜ਼ਿਆਦਾ ਹੁੰਦੀ ਹੈ।
ਜਦੋਂ ਅਸੀਂ ਗਏ ਆ, ਉਦੋਂ ਜਿਹੜੇ ਡੀਐਸਪੀ ਸਾਹਿਬ ਆ, ਉਹ ਉਦੋਂ ਤਾਈਂ ਉਹਨਾਂ ਨੇ ਇਹ ਕਹਿ ਦਿੱਤਾ ਵੀ ਅੰਦਰੋਂ ਇੱਕੀ ਵੋਟਾਂ ਤੇ ਤੁਸੀਂ ਹਾਰ ਗਏ ਆ। ਉਸ ਵੇਲੇ ਤਾਂ ਹੀ ਮੇਰਾ ਖਿਆਲ ਆ ਕਿ ਉੱਥੇ ਉਹ ਕੈਂਡੀਡੇਟ ਨੂੰ ਉਹਨਾਂ ਨੇ ਆਪਣਾ ਸਰਟੀਫਿਕੇਟਸ ਵਗੈਰਾ ਜਿਹੜਾ ਉਹ ਦੇ ਦੇ ਦਿੱਤਾ ਸੀ। ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਉਸ ਤੋਂ ਪਹਿਲਾਂ ਉਹਨਾਂ ਨੇ ਜਦੋਂ ਅਸੀਂ ਸਾਰੇ ਜਾਣੇ, ਵਕੀਲ ਸਾਹਿਬ ਵੀ, ਲੀਡਰ ਸਾਹਿਬਾਨ ਵੀ, ਸ਼ਾਂਤੀ ਦੇ ਨਾਲ ਉਹਨਾਂ ਨਾਲ ਗੱਲ ਕਰਦੇ ਕਿ ਸਾਨੂੰ ਇੱਕ ਵਾਰੀ ਅੰਦਰ ਆਫੀਸਰ ਸਾਹਿਬਾਨਾਂ ਨਾਲ, ਰਿਟਰਨਿੰਗ ਆਫੀਸਰ ਦੇ ਨਾਲ ਉਹ ਗੱਲ ਕਰ ਦਿਓ, ਕਿਉਂਕਿ ਸਾਡੇ ਕੈਂਡੀਡੇਟ ਨੂੰ ਤਾਂ ਉਹਨਾਂ ਨੇ ਪੁੱਛਿਆ ਹੀ ਨਹੀਂ ਬਿਲਕੁਲ।
ਕਿ ਇਸ ਵਿਚਾਲੇ ਤੁਹਾਡੇ ਵੱਲੋਂ ਹੋਰ ਵੀ ਵੱਡੇ ਦੋਸ਼ ਲਾਏ ਜਾ ਰਹੇ ਨੇ sdm hoshiarpur Gursimran Kaur ਤੇ, ਕਿ ਉਹ ਜਿਹੜਾ ਉਹਨਾਂ ਦਾ ਵਿਵਹਾਰ ਸੀਗਾ ਤੁਹਾਡੇ ਸਾਰਿਆਂ ਦੇ ਪ੍ਰਤੀ ਕੋਈ ਬਹੁਤਾ ਵਧੀਆ ਨਹੀਂ ਸੀਗਾ, ਬੜੀ ਇੱਕ ਰੂਡਲੀ ਢੰਗ ਢੰਗ ਦੇ ਨਾਲ ਉਹ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਕਰ ਰਹੇ ਸੀ।
ਅਸੀਂ ਉਹਨਾਂ ਨਾਲ, ਵਕੀਲ ਸਾਹਿਬ ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕੀਤੀ ਕਿ ਅਸੀਂ ਤੁਹਾਨੂੰ ਉਸ ਵੇਲੇ ਜਦੋਂ ਤੁਸੀਂ ਕਿਹਾ ਸੀਗਾ, ਅਸੀਂ ਆਪਣੀ ਜਿਹੜੀ ਕੰਪਲੇਂਟ ਆ ਉਹ ਦਿੱਤੀ ਸੀਗੀ। ਉਹ ਕਹਿੰਦੇ ਵੀ ਮੈਂ ਉਹ ਕੰਪਲੇਂਟ ਜਿਹੜੀ ਆ ਉਹ ਰਿਜੈਕਟ ਕਰ ਦਿੱਤੀ ਆ। ਤੇ ਅਸੀਂ ਸਾਰਿਆਂ ਨੇ ਇਹ ਗੱਲ ਕੀਤੀ ਵੀ ਜੇ ਇੱਕ ਵੋਟ ਦੀ ਤੇ ਤੁਹਾਨੂੰ ਕਾਊਂਟਿੰਗ ਕਰ ਲੈਣੀ ਚਾਹੀਦੀ ਸੀ। ਉਹ ਕਹਿੰਦੇ ਵੀ ਤੁਸੀਂ ਆਪਣਾ ਲੀਗਲ ਜਿਹੜਾ ਜਿਹੜਾ ਮੇਰੇ ਕੋਲ ਪਾਵਰ ਸੀਗੀ ਮੈਂ ਕਰ ਲਈ, ਤੁਸੀਂ ਆਪਣੀ ਜਿਹੜੀ ਲੀਗਲ ਪਾਵਰ ਆ ਉਹ ਆਪਣੀ ਲੀਗਲ ਜਿਹੜੀਆਂ ਆਪਸ਼ਨਸ ਆ ਉਹਨੂੰ ਉਹਨੂੰ ਤੁਸੀਂ ਕਰੋ। ਉਹਨਾਂ ਦੀ ਉਸ ਉਸ ਵੇਲੇ ਤਾਂ ਹੀ ਸੀਗੀ, ਪਰ ਬਾਅਦ ਵਿੱਚ ਸਾਰੇ ਸਾਰਿਆਂ ਨੇ ਕਹਿਣਾ ਤਾਂ ਚਲੋ ਨਹੀਂ ਚਾਹੀਦਾ ਕੈਮਰੇ ਮੂਹਰੇ, ਪਰ ਉਹਨਾਂ ਨੇ ਸਾਰਿਆਂ ਨੇ ਸੌਰੀ ਮੰਗੀ।
ਇਹ ਕੱਲ੍ਹ ਹੀ ਤੁਹਾਡੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਕੰਗ ਸਾਹਿਬ ਵੱਲੋਂ, ਤੁਹਾਡੇ ਵੱਲੋਂ ਕਿ ਨਤੀਜੇ ਬਦਲ ਜਾਂਦੇ ਨੇ ਜਦੋਂ ਅਸੀਂ ਅਦਾਲਤਾਂ ਵੱਲ ਰੁਖ ਕਰਦੇ ਹਾਂ। ਕੀ ਕੁਝ ਹੁਣ ਤਿਆਰੀ ਖਿੱਚੀ ਹੈ ਜੀ?
ਉਸ ਵੇਲੇ ਮੌਕੇ ਤੇ sdm ਸਾਹਿਬ ਦੀ ਡਿਊਟੀ ਸੀਗੀ ਪ੍ਰੈਜ਼ਾਈਡਿੰਗ ਅਫਸਰ ਦੇ ਤੌਰ ਦੇ ਉੱਤੇ। ਉਹਨਾਂ ਦਾ ਫਰਜ਼ ਬਣਦਾ ਸੀ, ਜਦ ਉਹਨਾਂ ਨੇ ਸਾਡੇ ਕੋਲੋਂ ਖੁਦ ਡਿਮਾਂਡ ਕਰਕੇ ਦੁਪਹਿਰੇ ਦੋ ਵਜੇ ਐਪਲੀਕੇਸ਼ਨ ਲੈ ਲਈ ਸੀ। ਜਦੋਂ ਅਸੀਂ ਕਿਸੇ ਨੂੰ ਕੋਈ ਦਰਖਾਸਤ ਦਿੰਨੇ ਆ, ਉਸ ਦਰਖਾਸਤ ਦੇ ਉੱਤੇ ਅਗਰ ਕੋਈ ਆਰਡਰ ਕਰਨਾ ਹੋਵੇ, ਖਾਸ ਕਰਕੇ ਲਿਖਤੀ ਤੌਰ ਤੇ, ਤਾਂ ਉਹ ਦੋਨਾਂ ਧਿਰਾਂ ਦੀ ਹਾਜ਼ਰੀ ਵਿੱਚ ਕੀਤਾ ਜਾਂਦਾ। ਜਦੋਂ ਮੈਂ ਸ਼ਾਮ ਨੂੰ ਉਹਨਾਂ ਦੇ ਕੋਲ ਅੰਦਰ ਅਸੀਂ ਗਏ ਆ ਪੰਜ ਮੈਂਬਰਾਂ ਦਾ ਪੈਨਲ ਬਣ ਕੇ, ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਡਮ, ਜਦ ਤੁਸੀਂ ਸਾਨੂੰ ਕਹਿ ਹੀ ਦਿੱਤਾ ਵੀ ਮੈਂ ਆਪਣੀ ਪਾਵਰ ਯੂਜ਼ ਕਰ ਲਈ ਆ, ਮਤਲਬ ਉਹਨਾਂ ਦੇ ਵਿੱਚ ਹੰਕਾਰ, ਹਉਮੈ ਇਸ ਤਰੀਕੇ ਨਾਲ ਬੋਲ ਰਿਹਾ ਸੀ। ਉਹਨਾਂ ਨੇ ਇਹ ਗੱਲ ਕਹੀ, sdm ਸਾਹਿਬ ਨੇ ਬਿਲਕੁਲ ਇਹ ਗੱਲ ਕਹੀ ਵੀ ਮੇਰੀ ਡਿਸਕ੍ਰਿਸ਼ਨ ਸੀ, ਮੈਂ ਤੁਹਾਡੀ ਐਪਲੀਕੇਸ਼ਨ ਰਿਜੈਕਟ ਕਰਦੀ ਹਾਂ, ਤੁਸੀਂ high court ਜਾਓ ਜਾਂ ਜਾ ਕੇ ਕਾਨੂੰਨ ਦਾ ਰਸਤਾ ਅਖਤਿਆਰ ਕਰੋ।
sdm ਚ ਆਪ ਹੀ ਰਿਜੈਕਟ ਕਰਕੇ ਆਪ ਹੀ ਤੁਹਾਨੂੰ ਸਲਾਹ ਵੀ ਦੇ ਦਿੱਤੀ ਕਿ ਤੁਸੀਂ ਅ, ਅਦਾਲਤ ਵਿੱਚ ਚੱਲ ਜਾਓ।
ਬਿਲਕੁਲ, ਇਹ ਇੱਕ ਤੁਗਲਕੀ ਫਰਮਾਨ ਉਹਨਾਂ ਨੇ ਉਸ ਵੇਲੇ ਜਾਰੀ ਕੀਤਾ ਸਾਰੀ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਵੀ ਤੁਸੀਂ ਜਾਓ, ਤੁਸੀਂ ਜਾ ਕੇ high court ਦਾ ਦਰਵਾਜ਼ਾ ਖਟਖਟਾਓ। ਫਿਰ ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਜੀ ਫੇਰ ਤਾਂ ਅਸੀਂ ਭਾਵੇਂ ਤੁਹਾਨੂੰ ਦਸ ਐਪਲੀਕੇਸ਼ਨਾਂ ਦੇ ਲੈਂਦੇ, ਜਦ ਤੁਸੀਂ ਮਨ ਹੀ ਬਣਾ ਕੇ ਬੈਠੇ ਸੀ। ਉਹਨਾਂ ਦੇ ਨਾਲ ਇੱਕ ਹੋਰ ਆਫੀਸਰ ਸਾਹਿਬਾਨ ਸੀ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ, ਉਹਨਾਂ ਨੇ ਸਾਨੂੰ ਇਹ ਗੱਲ ਆਪਣੇ ਮੂੰਹੋਂ ਕਹੀ ਕਿ ਸਾਡੇ ਤੇ ਵੀ ਸਰਕਾਰ ਦਾ ਪ੍ਰੈਸ਼ਰ ਆ, ਅਸੀਂ ਦੱਸੋ ਕੀ ਕਰੀਏ।
ਖਰਲ ਖੁਰਦ ਨਾਮ ਦਾ ਪਿੰਡ ਸੀਗਾ, ਉਸ ਦੀ ਪਤਾ ਨਹੀਂ ਕਿੰਨੇ ਸਾਲ ਬਾਅਦ ਦੁਬਾਰਾ ਰੀਕਾਊਂਟਿੰਗ ਹੋਈ ਹੈ ਸਰਪੰਚ ਦੇ ਇਲੈਕਸ਼ਨ ਨੂੰ ਲੈ ਕੇ, ਤਾਂ ਜਿਹੜਾ ਹਾਰਿਆ ਹੋਇਆ ਉਮੀਦਵਾਰ ਸੀ ਉਹ ਜਿਤਾਤਾ ਜੀ।
ਇੱਕ ਸੌ ਇੱਕ ਪਰਸੈਂਟ ਸਾਡਾ ਬੰਦਾ ਜਿੱਤੂਗਾ। ਮੈਂ ਤੁਹਾਨੂੰ ਅੱਜ ਨਹੀਂ ਕਹਿ ਰਿਹਾ, ਮੈਂ ਕੱਲ ਰਾਤ ਉੱਥੇ ਕਾਊਂਟਿੰਗ ਸੈਂਟਰ 'ਚ ਕਹਿ ਕੇ ਆਇਆ ਸੀ, ਜਿੱਤੂਗਾ, ਉਹਨੂੰ ਜਿਤਵਾ ਕੇ ਲੈ ਕੇ ਆਵਾਂਗੇ। ਮੇਰੀ ਤੁਹਾਡੇ ਜਰੀਏ ਵੱਖ-ਵੱਖ ਅਫਸਰਾਂ ਨੂੰ ਇਹੀ ਰਿਕੁਐਸਟ ਆ ਕਿ you are the protector. ਜੇ ਤੁਸੀਂ ਆਮ ਲੋਕਾਂ ਦੇ ਰਾਈਟਸ ਨੂੰ ਪ੍ਰੋਟੈਕਟ ਨਹੀਂ ਕਰੋਗੇ ਨਾ ਜੀ, ਫਿਰ ਤਾਂ ਇੱਥੇ ਆਪਾਂ ਕਹਿ ਲਈਏ ਵੀ ਕਿਸੇ ਦਾ ਤਰ੍ਹਾਂ ਜੰਗ ਦੇ ਮੈਦਾਨ ਵਾਲਾ ਹਾਲ ਹੋ ਜਾਣਾ।
ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਤਾਂ ਬੀਤੇ ਕੱਲ punjab ਭਰ ਦੇ ਵਿੱਚ block samiti ਅਤੇ zila parishad ਦੇ ਨਤੀਜੇ ਜਿਹੜੇ ਐਲਾਨ ਦਿੱਤੇ ਗਏ ਨੇ, ਬੇਸ਼ੱਕ ਇਹਨਾਂ ਨਤੀਜਿਆਂ ਦੇ ਵਿੱਚ ਸੂਬੇ ਦੀ ਸੱਤਾਧਾਰੀ ਪਾਰਟੀ ਯਾਨੀ ਕਿ aam aadmi party ਵੱਲੋਂ ਸ਼ਾਨਦਾਰ ਜਿੱਤ ਹਾਸਲ ਕੀਤੀ ਗਈ ਹੈ, ਪਰੰਤੂ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਦੇਰ ਰਾਤ ਤੱਕ ਪ੍ਰਸ਼ਾਸਨ ਜਾਂ ਇੰਝ ਕਹਿ ਲਓ ਕਿ ਚੋਣ ਅਧਿਕਾਰੀਆਂ ਅਤੇ ਅਕਾਲੀ ਦਲ ਦੇ ਆਗੂਆਂ ਦੇ ਵਿੱਚ ਬਜਰਾਵਰ ਦੀ ਸੀਟ ਨੂੰ ਲੈ ਕੇ ਪੇਚ ਫਸਿਆ ਰਿਹਾ ਤੇ shromani akali dal ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੋਇਆ ਬੀਤੀ ਦੇਰ ਸ਼ਾਮ ਪੁਲਿਸ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਕੀਤਾ ਗਿਆ, ਉਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ। ਤਾਂ ਇਸ ਸਾਰੀ ਤਸਵੀਰ ਤੋਂ ਬਾਅਦ shromani akali dal ਦੇ ਆਗੂਆਂ ਦੇ ਵਿਚਕਾਰ ਵੀ ਰੋਸ ਦੀ ਲਹਿਰ ਹੈ ਤੇ ਉਹਨਾਂ ਵੱਲੋਂ ਹੁਣ ਮਾਣਯੋਗ ਅਦਾਲਤ ਵੱਲ ਰੁਖ ਕੀਤਾ ਜਾ ਰਿਹਾ ਹੈ। ਤਾਂ ਇਸ ਵਕਤ ਮੇਰੇ ਨਾਲ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ shromani akali dal ਦੇ ਸੀਨੀਅਰ ਆਗੂ jatinder sinh lally bajwa ਮੌਜੂਦ ਨੇ। ਗੱਲਬਾਤ ਕਰਦੇ ਹਾਂ ਕੀ ਕੁਝ ਰਣਨੀਤੀ ਉਹਨਾਂ ਵੱਲੋਂ ਅਖਤਿਆਰ ਕੀਤੀ ਗਈ ਹੈ, ਕੀ ਕੁਝ ਉਹਨਾਂ ਵੱਲੋਂ ਅਪੀਲ ਦਲੀਲ ਮਾਣਯੋਗ ਅਦਾਲਤ ਦੇ ਵਿੱਚ ਦਾਇਰ ਕੀਤੀ ਜਾਵੇਗੀ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ shromani akali dal ਦੇ ਸੀਨੀਅਰ ਆਗੂ jatinder sinh lally bajwa ਤੋਂ ਇਲਾਵਾ ਅਕਾਲੀ ਦਲ ਦਾ ਜਿਹੜਾ ਇਹ ਵਕੀਲ ਵਿੰਗ ਹੈ, ਐਡਵੋਕੇਟ ਵਿੰਗ ਹੈ, ਉਹ ਵੀ ਇੱਥੇ ਪਹੁੰਚਿਆ ਹੋਇਆ ਹੈ। ਐਡਵੋਕੇਟ ਸ਼ਮਸ਼ੇਰ ਸਿੰਘ ਭਾਰਦਵਾਜ, ਐਡਵੋਕੇਟ ਕੰਗ ਸਾਹਿਬ ਆ ਜਿਹੜੇ ਪਹੁੰਚੇ ਹੋਏ ਨੇ। ਸ਼ੁਰੂਆਤ ਕਰਦੇ ਆ ਬਾਜਵਾ ਸਾਹਿਬ ਤੋਂ। ਬਾਜਵਾ ਸਾਹਿਬ, ਬੀਤੇ ਦੇਰ ਸ਼ਾਮ shromani akali dal ਦੇ ਆਗੂਆਂ ਦੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਹੋਇਆ, ਈਵਨ ਕਿ ਤੁਸੀਂ ਜਦੋਂ ਪਹੁੰਚਦੇ ਹੋ ਤੁਹਾਡੇ ਨਾਲ ਵੀ ਧੱਕਾ ਮੁੱਕੀ ਕਾਫੀ ਜ਼ਿਆਦਾ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਪੁਲਿਸ ਪ੍ਰਸ਼ਾਸਨ ਹੁਸ਼ਿਆਰਪੁਰ ਦੀ ਕਾਰਗੁਜ਼ਾਰੀ ਦੀ ਗੱਲ ਕਰ ਲਈਏ, ਕੀ ਟਿੱਪਣੀ ਕਰਨਾ ਚਾਹੋਗੇ ਇਸ ਤਰ੍ਹਾਂ ਦਾ ਵਿਵਹਾਰ ਜਿਸ ਤਰ੍ਹਾਂ ਦਾ ਕੀਤਾ ਗਿਆ ਉਹਨਾਂ ਵੱਲੋਂ?
ਪਹਿਲਾਂ ਤਾਂ chetan ਜੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਤੁਸੀਂ ਅੱਜ ਆਏ ਹੋ, ਉੱਥੇ ਕੱਲ੍ਹ ਵੀ ਉਹ ਸਾਰਾ ਹੋਰ ਵੀ ਜਿਹੜੇ ਪੱਤਰਕਾਰ ਵੀਰ ਸੀ ਉਹਨਾਂ ਨੇ ਉਹ ਸਾਰਾ ਐਪੀਸੋਡ ਦੇਖਿਆ ਤੇ ਮੇਰਾ ਖਿਆਲ ਆ ਕਿ ਦੋ ਵਜੇ ਤੋਂ ਲੈ ਕੇ ਅੱਠ ਨੌ ਵਜੇ ਤੱਕ ਤੁਸੀਂ ਸਾਰੇ ਜਾਣੇ ਉਸ ਸੈਂਟਰ ਤੇ ਤੁਸੀਂ ਰਹੇ ਆ। ਤੁਹਾਡੇ ਸਾਹਮਣੇ ਦੋ ਵਜੇ ਉਹ ਜਿਹੜੀ ਇਲੈਕਸ਼ਨਸ ਦੀ ਜਿਹੜੀ ਆ ਕਾਊਂਟਿੰਗ ਜਿਹੜੀ ਆ ਉਹ ਪੂਰੀ ਹੋ ਗਈ ਸੀਗੀ। ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਇੱਕ ਵੋਟ ਦੀ ਗੱਲ ਆ ਕਿ ਇੱਕ ਵੋਟ ਤੇ ਤੁਹਾਡਾ ਜਿਹੜਾ ਕੈਂਡੀਡੇਟ ਆ ਉਹ ਜਿਹੜਾ ਉਹ ਹਾਰ ਗਿਆ। ਉਹ ਜਿਹੜਾ ਕੈਂਡੀਡੇਟ ਆ ਉਹਨੇ ਵੀ ਉੱਥੇ ਕੀਤਾ, ਜਿਹੜੀ ਉੱਥੇ ਲੀਡਰਸ਼ਿਪ ਪੂਰੇ ਹੁਸ਼ਿਆਰਪੁਰ ਦੀ, ਚਾਹੇ ਉਹ ਚੱਬੇਵਾਲ ਦੀ, ਚਾਹੇ ਹੁਸ਼ਿਆਰਪੁਰ ਦੀ, ਚਾਹੇ ਗੜ੍ਹਸ਼ੰਕਰ ਦੀ, ਅਕਾਲੀ ਦਲ ਦੇ ਸੀਨੀਅਰ ਲੀਡਰ ਜਿਹੜੇ ਉੱਥੇ ਉਸ ਵੇਲੇ ਉਹਨਾਂ ਨਾਲ ਬਹਿਸ ਕਰਦੇ ਰਹੇ। ਫਿਰ ਉਹ ਇਹੀ ਕਹਿੰਦੇ ਰਹੇ ਕਿ ਥੋੜ੍ਹੇ ਚਿਰ ਬਾਅਦ ਤੁਹਾਨੂੰ ਇਹ ਦੱਸਦੇ ਆ। ਫਿਰ ਜਦੋਂ ਅਸੀਂ ਗਏ ਆ, ਉਦੋਂ ਜਿਹੜੇ ਡੀਐਸਪੀ ਸਾਹਿਬ ਆ, ਉਹ ਉਦੋਂ ਤਾਈਂ ਉਹਨਾਂ ਨੇ ਇਹ ਕਹਿ ਦਿੱਤਾ ਵੀ ਅੰਦਰੋਂ ਇੱਕੀ ਵੋਟਾਂ ਤੇ ਤੁਸੀਂ ਹਾਰ ਗਏ ਆ। ਉਸ ਵੇਲੇ ਤਾਂ ਹੀ ਮੇਰਾ ਖਿਆਲ ਆ ਕਿ ਉੱਥੇ ਉਹ ਕੈਂਡੀਡੇਟ ਨੂੰ ਉਹਨਾਂ ਨੇ ਆਪਣਾ ਸਰਟੀਫਿਕੇਟਸ ਵਗੈਰਾ ਜਿਹੜਾ ਉਹ ਦੇ ਦੇ ਦਿੱਤਾ ਸੀ। ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਉਸ ਤੋਂ ਪਹਿਲਾਂ ਉਹਨਾਂ ਨੇ ਜਦੋਂ ਅਸੀਂ ਸਾਰੇ ਜਾਣੇ, ਵਕੀਲ ਸਾਹਿਬ ਵੀ, ਲੀਡਰ ਸਾਹਿਬਾਨ ਵੀ, ਸ਼ਾਂਤੀ ਦੇ ਨਾਲ ਉਹਨਾਂ ਨਾਲ ਗੱਲ ਕਰਦੇ ਕਿ ਸਾਨੂੰ ਇੱਕ ਵਾਰੀ ਅੰਦਰ ਆਫੀਸਰ ਸਾਹਿਬਾਨਾਂ ਨਾਲ, ਰਿਟਰਨਿੰਗ ਆਫੀਸਰ ਦੇ ਨਾਲ ਉਹ ਗੱਲ ਕਰਦੇ ਹੋ, ਕਿਉਂਕਿ ਸਾਡੇ ਕੈਂਡੀਡੇਟ ਨੂੰ ਤਾਂ ਉਹਨਾਂ ਨੇ ਪੁੱਛਿਆ ਹੀ ਨਹੀਂ ਬਿਲਕੁਲ, ਕਿ ਉਹਨਾਂ ਨੂੰ ਸਾਨੂੰ ਪਤਾ ਤਾਂ ਲੱਗੇ, ਕਿਉਂਕਿ ਪੈਂਤੀ ਜਿਹੜੀਆਂ ਵੋਟਾਂ ਆ ਲਗਭਗ ਉਹ ਕੈਂਸਲ ਆ, ਇੱਕ ਵੋਟ ਤੇ ਹਾਰੇ ਆ, ਬਾਅਦ ਚ ਇੱਕੀ ਕਹਿਣ ਲੱਗ ਪਏ। ਤੇ ਅਸੀਂ ਕਿਹਾ ਵੀ ਸਾਨੂੰ ਉਹ ਪਤਾ ਤਾਂ ਲੱਗੇ, ਉਹਨਾਂ ਕੋਲ ਆਫੀਸਰ ਦੱਸਣ, ਨਾ ਕਿ ਪੁਲਿਸ ਵਾਲੇ ਆ ਕੇ ਬਾਹਰ ਦੱਸਣ।
ਬਿਲਕੁਲ, ਜਦੋਂ ਉੱਥੇ ਹੱਲਾ ਗੁੱਲਾ ਹੁੰਦਾ, ਤੁਹਾਡੇ ਵੱਲੋਂ ਉੱਥੇ ਪ੍ਰਦਰਸ਼ਨ ਕੀਤਾ ਜਾਂਦਾ, ਤਾਂ ਤਿੰਨ ਵਾਰ ਜਿਹੜਾ ਉਹ ਜੋ ਮੀਡੀਆ ਦੇ ਧਿਆਨ ਦੇ ਵਿੱਚ ਵੀ ਆ, ਪਹਿਲਾਂ ਤਿੰਨ ਵਾਰ ਜਿਹੜਾ ਉਹ ਆਪਣੀ ਅਧਿਕਾਰੀਆਂ ਵੱਲੋਂ ਆਪਣੀ ਜ਼ੁਬਾਨ ਤੋਂ ਜਿਹੜਾ ਮੁੱਕਰਿਆ ਜਾਂਦਾ ਜਾਂ ਆਪਣੀ ਜ਼ੁਬਾਨ ਹੈ ਜਿਹੜੀ ਉਹ ਬਦਲੀ ਜਾਂਦੀ ਹੈ। ਪਹਿਲਾਂ ਕਹਿੰਦੇ ਕਿ ਇੱਕ ਵੋਟ ਤੋਂ ਹਾਰ ਗਿਆ, ਜਦੋਂ ਥੋੜਾ ਬਹੁਤਾ ਰੋਸ ਪ੍ਰਦਰਸ਼ਨ ਹੁੰਦਾ ਹੈ, ਤੁਸੀਂ ਬਹਿ ਜਾਂਦੇ ਹੋ ਉੱਥੇ, ਧਰਨਾ ਲੱਗ ਜਾਂਦਾ ਹੈ, ਤਾਂ ਫਿਰ ਆ ਜਾਂਦੇ ਨੇ ਡਿਪਟੀ ਸਾਹਿਬ, ਕਹਿੰਦੇ ਨੇ ਜੀ ਇੱਕੀ ਕਿ ਪੱਚੀ ਵੋਟਾਂ ਤੋਂ ਤੁਹਾਡਾ ਕੈਂਡੀਡੇਟ ਹਾਰਿਆ। ਤੀਜੀ ਵਾਰ ਜਦੋਂ ਫਿਰ ਨਾਅਰੇਬਾਜ਼ੀ ਹੁੰਦੀ ਹੈ ਤਾਂ ਫਿਰ ਦੁਬਾਰਾ ਤੋਂ ਆ ਕੇ ਕਹਿੰਦੇ ਨੇ ਕਿ ਨਹੀਂ ਜੀ, ਇੱਕ ਵੋਟ ਦੇ ਨਾਲ ਉਹ ਦੁਬਾਰਾ ਤੋਂ ਹਾਰ ਗਿਆ। ਤਿੰਨ ਤਰ੍ਹਾਂ ਦੀਆਂ ਟਿੱਪਣੀਆਂ ਉਹ ਕੁਝ ਹੀ ਸਮੇਂ ਦੌਰਾਨ ਵੱਖ-ਵੱਖ ਤਰ੍ਹਾਂ ਦੇ ਨਾਲ ਕੀਤੀਆਂ ਗਈਆਂ ਨੇ ਜੀ।
ਹਾਂ, ਉਹ ਜਿਹੜੀ ਤੁਸੀਂ ਡੀਐਸਪੀ ਸਾਹਿਬ ਵਾਲੀ ਜਾਂ ਪੁਲਿਸ ਦੀ ਗੱਲ ਕੀਤੀ ਸੀ, ਉਹ ਜਿਹੜੇ ਸ਼ਾਂਤਮਈ ਜਦੋਂ ਅਸੀਂ ਸਾਰੇ ਜਾਣੇ ਖੜੇ ਸੀਗੇ ਤੇ ਡੀਐਸਪੀ ਸਾਹਿਬ ਵੱਲੋਂ ਕਿਹਾ ਵੀ ਇਹਨਾਂ ਨੂੰ ਪਿੱਛੇ ਕਰੋ। ਅਸੀਂ ਕਿਹਾ ਇਹ ਤਾਂ ਆਪ ਹੀ ਪਿੱਛੇ ਹੋ ਜਾਣਾ, ਕੋਈ ਐਡੀ ਵੱਡੀ ਇਹ ਕਿਹੜਾ ਕੋਈ ਗੱਲ ਆ ਕਿ ਅਸੀਂ ਅੰਦਰ ਆਪ ਉੱਦਾਂ ਚਲੇ ਜਾਣਾ, ਜਦ ਕਿ ਸਾਨੂੰ ਵੀ ਪਤਾ ਆ ਇਹ ਜਿਹੜਾ ਕਿ ਉਸ ਸੈਂਟਰ ਦੇ ਅੰਦਰ ਨਹੀਂ ਜਾਣਾ। ਤੇ ਜਦੋਂ ਅਸੀਂ ਪਿੱਛੇ ਨੂੰ ਹੋ ਰਹੇ ਸੀ ਤੇ ਉਹਨਾਂ ਨੇ ਜਿਹੜੀ ਲੋਕਲ ਪੁਲਿਸ ਆ, ਚਾਹੇ ਉਹ ਕੋਈ ਐਸਐਚਓ ਸਾਹਿਬਾਨ ਸੀਗੇ ਤੇ ਚਾਹੇ ਕੋਈ ਪੁਲਿਸ ਵਾਲੇ ਸੀਗੇ, ਉਹਨਾਂ ਨੇ ਸਾਰੇ ਜਿਹੜੇ ਸਤਿਕਾਰਯੋਗ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਸੀ, ਉਹਨਾਂ ਨੂੰ ਇੱਕ ਕਿਸਮ ਦਾ ਜਿੱਦਾਂ ਦਾ ਆਪਾਂ ਕ੍ਰਿਮੀਨਲ ਨਾ ਕਰਦੇ ਹਾਂ, ਜਦ ਕਿ ਉਹਨਾਂ ਜਿੱਦਾਂ ਕੋਈ ਨੌਜਵਾਨ ਵੀ ਇੱਦਾਂ ਦਾ ਹੈ ਨਹੀਂ ਸੀ ਜਿਨ੍ਹਾਂ ਨੂੰ ਆਪਾਂ ਕੋਸ਼ਿਸ਼ ਕਰੀਏ। ਵਕੀਲ ਸਾਹਿਬ ਇਹ ਦੋਨੇ ਜਾਣੇ ਸੀਗੇ, ਹੋਰ ਜਿੰਨੇ ਲੀਡਰ ਸਾਹਿਬਾਨ ਸੀਗੇ, ਤੇ ਉਹਨਾਂ ਨੂੰ ਉਹਨਾਂ ਨੇ ਸਾਰਿਆਂ ਨੂੰ, ਤੁਸੀਂ ਉਹ ਵੀਡੀਓ 'ਚ ਵੀ ਦੇਖਦੇ ਆ, ਉਹ ਤੁਸੀਂ ਉਹ ਉਹ ਉਹਨਾਂ ਨੇ ਧੱਕੇ ਜਿਹੜੇ ਮਾਰੇ ਆ। ਉਸ ਤੋਂ
ਬਿਲਕੁਲ, ਕਿਉਂਕਿ ਤੁਹਾਡੀ ਲੀਡਰਸ਼ਿਪ ਦੇ ਵਿੱਚ ਬਜ਼ੁਰਗ ਲੀਡਰ ਵੀ ਬਹੁਤ ਸੀਗੇ। ਆਪਾਂ ਨਿਰਮਲ ਸਿੰਘ ਭੀਲੋਵਾਲ ਹੋਣਾ ਦੀ ਗੱਲ ਕਰ ਲਈਏ, ਮੈਨੂੰ ਲੱਗਦਾ ਕਿ ਉਹਨਾਂ ਦੀ ਉਮਰ ਆ ਜਿਹੜੀ ਉਹ ਸੱਤਰ ਪਝੱਤਰ ਸਾਲ ਦੇ ਮੈਨੂੰ ਲੱਗਦਾ ਸ਼ਾਇਦ ਉਹ ਕਰੀਬ ਹੋਣਗੇ।
ਹੂੰ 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 ਹੂੰ
ਖੁਦਾ ਨਾ ਖਾਸਤਾ ਜੇਕਰ ਕੋਈ ਉਹਨਾਂ ਵਰਗਿਆਂ ਦੇ ਬਜ਼ੁਰਗਾਂ ਦੇ ਕੋਈ ਸੱਟ ਚੋਟ ਲੱਗ ਜਾਂਦੀ, ਕੋਈ ਮਿਸ ਹੈਪਨਿੰਗ ਹੋ ਜਾਂਦੀ, ਤਾਂ ਇਸ ਦੇ ਲਈ ਪਰ ਜ਼ਿੰਮੇਵਾਰ ਕਿਸ ਨੂੰ ਮੰਨਿਆ ਜਾਂਦਾ ਜੀ?
ਨਹੀਂ, ਪੁਲਿਸ ਨੇ ਬਿਲਕੁਲ ਬਿਨਾਂ ਗੱਲ ਤੋਂ ਹੀ ਉਹ ਜਿਹੜੇ ਧੱਕੇ ਜਿਹੜੇ ਆ ਉਸ ਵੇਲੇ ਮਾਰੇ ਆ। ਤੇ ਜਦੋਂ ਉਹਨਾਂ ਨੇ ਜਦੋਂ ਅਸੀਂ ਬਾਅਦ ਵਿੱਚ ਗੱਲ ਕੀਤੀ ਆ, ਅਸੀਂ ਧੰਨਵਾਦ ਕਰਦੇ ਹਾਂ ਸਰਦਾਰ sukhbir singh badal ਜੀ ਦਾ, ਜਿੱਦਾਂ ਉਹਨਾਂ ਨੇ ਸਾਰੇ punjab ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਬੜੀ ਦਲੇਰੀ ਦੇ ਨਾਲ, ਬੜੀ ਚੜ੍ਹਦੀ ਕਲਾ ਦੇ ਨਾਲ ਪਾਰਟੀ ਨੂੰ ਮਜ਼ਬੂਤ ਕੀਤਾ। ਕੱਲ੍ਹ ਵੀ ਜਦੋਂ ਅਸੀਂ ਉਸ ਵੇਲੇ ਤੁਹਾਡੇ ਸਾਹਮਣੇ ਸਾਰਿਆਂ ਦੇ ਉਹ ਜਦੋਂ ਉਹਨਾਂ ਨੂੰ ਕਾਲ ਕੀਤੀ ਆ, ਉਸ ਵੇਲੇ ਹੀ ਉਹਨਾਂ ਨੇ ਉਹ ਕਾਲ ਨੂੰ ਰਿਸੀਵ ਕੀਤਾ ਤੇ ਉਸ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਨਾਲ ਇੱਦਾਂ ਧੱਕਾ ਹੋ ਰਿਹਾ, ਤੇ ਉਹਨਾਂ ਨੇ ਆਫੀਸਰ ਸਾਹਿਬਾਨਾਂ ਨਾਲ ਗੱਲ ਕੀਤੀ ਤੇ ਉਸ ਤੋਂ ਬਾਅਦ ਹੀ ਉਹ ਸਾਰੇ ਜਾਣੇ ਸ਼ਾਂਤ ਹੋ ਗਏ, ਜਿਹੜੇ ਉੱਥੇ ਪੁਲਿਸ ਵਾਲੇ ਜਾਂ ਕੋਈ ਵੀ ਸੀਗਾ। ਤੇ
ਗੱਲਬਾਤ ਗੱਲ ਗੱਲਬਾਤ ਕੀ ਹੋਈ ਸੀ ਸੁਖਬੀਰ ਸਿੰਘ ਬਾਦਲ ਦੇ ਨਾਲ? ਕਿਉਂਕਿ ਇੱਕ ਲੰਮੀ ਚੌੜੀ ਮੈਨੂੰ ਲੱਗਦਾ ਤਿੰਨ ਚਾਰ ਮਿੰਟ ਤੁਹਾਡੀ ਉੱਥੇ ਮੌਕੇ ਤੇ ਹੀ ਅਧਿਕਾਰੀਆਂ ਦੇ ਸਾਹਮਣੇ ਜਿਹੜੀ ਗੱਲਬਾਤ ਹੋਈ ਸੀ ਅ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ।
ਉਹਨਾਂ ਨੇ ਉਹਨਾਂ ਨੂੰ ਇਹੀ ਦੱਸਿਆ ਵੀ ਸਾਡੇ ਨਾਲ ਇੱਦਾਂ ਧੱਕਾ ਹੋਣ ਡਿਆ ਇੱਕ ਵੋਟ ਦੀ ਕਰਕੇ ਤੇ ਰੀਕਾਊਂਟਿੰਗ ਵੀ ਨਹੀਂ ਕਰ ਰਹੇ। ਉਸ ਵੇਲੇ ਤਾਂ ਉਹ ਪੱਚੀ ਦੀ ਗੱਲ ਲੋਕਾਂ ਦੇ ਵਿੱਚ ਆਈ ਹੋਈ ਸੀਗੀ ਤੇ ਉਹਨਾਂ ਨੂੰ ਕਿਹਾ ਵੀ ਉਹ ਕਹਿੰਦੇ ਵੀ ਪੱਚੀ ਆ, ਪਰ ਪਹਿਲਾਂ ਇੱਕ ਕਹਿੰਦੇ ਸੀਗੇ। ਉਹ ਕਹਿੰਦੇ ਵੀ ਮੈਂ ਹੁਣੇ ਹੀ ਫੋਨ ਕਰਦਾ, ਤੇ ਉਹਨਾਂ ਨੇ ਜਦੋਂ ਫੋਨ ਕੀਤਾ ਉਸ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦਾ ਫੋਨ ਆਇਆ ਕਿ ਮੈਂ ਫੋਨ ਕਰ ਦਿੱਤਾ, ਜੇ ਤੁਹਾਨੂੰ ਕੋਈ ਹੋਰ ਲੋੜ ਹੋਊਗੀ ਤੁਸੀਂ ਦੁਬਾਰਾ ਕਰੋ। ਉਹ ਉਹਨਾਂ ਦੀ ਉਹ ਲੀਡਰਸ਼ਿਪ ਆ ਕਿ ਉਹ ਆਪਣੇ ਵਰਕਰਸ ਨੂੰ ਆਪਣੇ ਸਾਰੇ punjab ਦੇ ਵਿੱਚ ਜਦੋਂ ਵੀ ਕੋਈ ਕਿਸੇ ਤੇ ਭੀੜ ਪੈਂਦੀ ਆ ਜਾਂ ਕੋਈ ਗੱਲ ਹੁੰਦੀ ਆ ਤੇ ਬਾਦਲ ਸਾਹਿਬ ਕਰਦੇ ਆ। ਉਸੇ ਹੀ ਕਾਰਨ ਜਿੱਦਾਂ ਪਾਰਟੀ ਦੁਬਾਰਾ ਜਿਹੜੀ ਆ ਉਹ ਚੜ੍ਹਦੀ ਕਲਾ ਦੇ ਵਿੱਚ ਆਈ ਆ, ਤੇ ਚਾਹੇ ਪਿਛਲੀਆਂ ਇਸ ਇਲੈਕਸ਼ਨ ਦੇ ਵਿੱਚ ਵੀ ਮਾਲਵੇ ਤੇ ਮਾਝੇ ਦੇ ਵਿੱਚ ਜਿਹੜੀ ਪਾਰਟੀ ਦਾ block samiti zila parishad ਦੇ ਵਿੱਚ ਬਹੁਤ ਚੰਗਾ ਪ੍ਰਦਰਸ਼ਨ ਆ ਤੇ ਰਿਵਾਈਵਲ ਆ, ਤੇ ਆਉਣ ਵਾਲੀ ਜਿਹੜੀ ਸਰਕਾਰ ਆ ਉਹ ਇਹੋ ਜਿਹੇ ਲੀਡਰ ਦੇ ਕੋਲ ਜਿਹੜਾ ਧੜੱਲੇਦਾਰ ਵੀ ਹੋਵੇ, ਦਲੇਰ ਵੀ ਹੋਵੇ ਤੇ ਚੰਗੇ ਕੰਮ ਵੀ ਜਿਹੜੇ ਡਿਵੈਲਪਮੈਂਟ ਲਈ ਕਰਦਾ ਹੋਵੇ, ਉਹਦੇ ਨਾਲ ਲੋਕ ਤੁਰਨ ਨੂੰ ਤਿਆਰ ਹੋ ਗਏ ਆ। ਇਹ ਸਾਰਾ ਕੁਝ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਕਰਕੇ ਆ, ਉਹਨਾਂ ਦੀ ਮਿਹਨਤ ਕਰਕੇ ਆ ਤੇ ਵਾਹਿਗੁਰੂ ਦੀ ਜਿਹੜੀ ਉਹ ਕਿਰਪਾ ਆ ਤੇ ਜਿਹੜੀ ਲੀਡਰਸ਼ਿਪ ਆ ਉਹਦੇ ਕਰਕੇ ਆ।
ਜੀ, ਹੁਣ ਅ, ਵਕੀਲਾਂ ਦਾ ਪੈਨਲ ਵੀ ਜਿਹੜਾ ਤੁਹਾਡੇ ਕੋਲ ਪਹੁੰਚਿਆ, ਐਡਵੋਕੇਟ ਸ਼ਮਸ਼ੇਰ ਭਾਰਦਵਾਜ, ਐਡਵੋਕੇਟ ਕੰਗ ਸਾਹਿਬ ਤੁਹਾਡੇ ਕੋਲ ਪਹੁੰਚੇ ਨੇ, ਤੇ ਹੁਣ ਅਗਲੀ ਰਣਨੀਤੀ ਕੀ ਅਖਤਿਆਰ ਕੀਤੀ ਜਾਵੇਗੀ? ਕਿਉਂਕਿ ਇਸ ਵਿਚਾਲੇ ਤੁਹਾਡੇ ਵੱਲੋਂ ਹੋਰ ਵੀ ਵੱਡੇ ਦੋਸ਼ ਲਾਏ ਜਾ ਰਹੇ ਨੇ sdm hoshiarpur ਗੁਰਸਿਮਰਨ ਕੌਰ ਤੇ ਕਿ ਉਹ ਜਿਹੜਾ ਉਹਨਾਂ ਦਾ ਵਿਵਹਾਰ ਸੀਗਾ ਤੁਹਾਡੇ ਸਾਰਿਆਂ ਦੇ ਪ੍ਰਤੀ ਕੋਈ ਬਹੁਤਾ ਵਧੀਆ ਨਹੀਂ ਸੀਗਾ, ਬੜੀ ਇੱਕ ਰੂਡਲੀ ਢੰਗ ਢੰਗ ਦੇ ਨਾਲ ਉਹ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਕਰ ਰਹੇ ਸੀ।
ਉਸ ਤੋਂ ਬਾਅਦ ਜਦੋਂ ਸਾਨੂੰ ਅੰਦਰ ਬੁਲਾਇਆ ਗਿਆ, ਉਦੋਂ ਸਾਨੂੰ ਉਹ ਸ਼ੀਟ ਦਿੱਤੀ ਗਈ ਜਿਹਦੇ ਤੇ ਉਹ ਇੱਕ ਵੋਟ ਤੇ ਉਹਨਾਂ ਨੇ ਕਿਹਾ ਵੀ ਜੇ ਡੀਐਸਪੀ ਸਾਹਿਬ ਕੋ ਪਤਾ ਨਹੀਂ ਕਿੱਥੋਂ ਆ ਗਈ ਇਹ ਰਿਪੋਰਟ, ਉਹਨਾਂ ਨੇ ਬਾਹਰ ਤੁਹਾਨੂੰ ਦਿੱਤੀ ਆ, ਆ ਆ ਜਿਹੜੀ ਇਹਦੇ ਵਿੱਚ ਇੱਕ ਵੋਟ ਤੇ ਜਿਹੜੀ ਆ ਉਹ ਤੁਹਾਡਾ ਕੈਂਡੀਡੇਟ ਲੂਜ਼ ਕਰ ਗਿਆ। ਅਸੀਂ ਉਹਨਾਂ ਨਾਲ ਵਕੀਲ ਸਾਹਿਬ ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕੀਤੀ ਕਿ ਅਸੀਂ ਤੁਹਾਨੂੰ ਉਸ ਵੇਲੇ ਜਦੋਂ ਤੁਸੀਂ ਕਿਹਾ ਸੀਗਾ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਉਹ ਦਿੱਤੀ ਸੀਗੀ, ਉਹ ਕਹਿੰਦੇ ਵੀ ਮੈਂ ਉਹ ਕੰਪਲੇਂਟ ਜਿਹੜੀ ਆ ਉਹ ਰਿਜੈਕਟ ਕਰ ਦਿੱਤੀ ਆ। ਤੇ ਅਸੀਂ ਸਾਰਿਆਂ ਨੇ ਇਹ ਗੱਲ ਕੀਤੀ ਵੀ ਜੇ ਇੱਕ ਵੋਟ ਦੀ ਤੇ ਤੁਹਾਨੂੰ ਕਾਊਂਟਿੰਗ ਕਰ ਲੈਣੀ ਚਾਹੀਦੀ ਸੀ। ਉਹ ਕਹਿੰਦੇ ਵੀ ਤੁਸੀਂ ਆਪਣਾ ਲੀਗਲ ਜਿਹੜਾ ਜਿਹੜਾ ਮੇਰੇ ਕੋਲ ਪਾਵਰ ਸੀਗੀ ਮੈਂ ਕਰ ਰਹੀ, ਤੁਸੀਂ ਆਪਣੀ ਜਿਹੜੀ ਲੀਗਲ ਪਾਵਰ ਆ ਉਹ ਆਪਣੀ ਲੀਗਲ ਜਿਹੜੀਆਂ ਆਪਸ਼ਨਸ ਆ ਉਹਨੂੰ ਉਹਨੂੰ ਤੁਸੀਂ ਕਰੋ। ਉਹਨਾਂ ਦੀ ਉਸ ਉਸ ਵੇਲੇ ਤਾਈਂ ਸੀਗੀ, ਪਰ ਬਾਅਦ ਵਿੱਚ ਸਾਰੇ ਸਾਰਿਆਂ ਨੇ ਕਹਿਣਾ ਤਾਂ ਚਲੋ ਨਹੀਂ ਚਾਹੀਦਾ ਕੈਮਰੇ ਮੂਹਰੇ, ਪਰ ਉਹਨਾਂ ਨੇ ਸਾਰਿਆਂ ਨੇ ਸੌਰੀ ਮੰਗੀ, ਪੁਲਿਸ ਵਾਲਿਆਂ ਨੇ ਵੀ ਤੇ ਉਹਨਾਂ ਨੇ ਵੀ, ਕਿ ਅਸੀਂ ਜਦੋਂ ਬਾਹਰ ਜਿਹੜੀ ਜੋ ਵੀ ਕੁਝ ਹੋਇਆ ਜਾਂ ਇਹ ਵਾਲੀ ਗੱਲ ਹੈ ਇਹਦੇ ਲਈ ਸੌਰੀ ਮੰਗਦੇ ਆ।
ਅੱਛਾ, ਅਫਸਰ ਆ ਜਿਹੜੇ ਤੁਹਾਡੇ ਤੋਂ ਮਾਫੀ ਵੀ ਮੰਗਦੇ ਨੇ, ਚਾਹੇ ਉਹ ਡੀਐਸਪੀ ਆ, ਪੁਲਿਸ ਪ੍ਰਸ਼ਾਸਨ ਹੈ, ਚਾਹੇ ਉਹ sdm ਖੁਦ ਨੇ।
ਕਿਹਾ ਜਾ ਸਕਦਾ ਮੰਗੀ ਆ ਉਹਨਾਂ ਨੇ, ਪਰ ਚਲੋ ਇਹ ਜੇ ਕੋਈ ਆਫੀਸਰ ਸਾਹਿਬਾਨ ਕੋਈ ਇਦਾਂ ਦੀ ਗੱਲ ਕਰਦਾ ਤੇ ਉਹ ਚੰਗੀ ਗੱਲ ਆ, ਪਰ ਜੇ ਆਪਾਂ ਕਿਹਾ ਜਾਵੇ ਕਿ ਉਹ ਬਹੁਤ ਧੱਕਾ ਜਿਹੜਾ ਆ, ਮੈਂ ਤਾਂ ਇਹ ਵੀ ਕਹਿੰਦਾ ਵੀ ਜਿਹੜੀ ਚੱਬੇ ਵਾਲਾ ਹਲਕਾ ਆ ਉਹਦੇ ਵਿੱਚ ਬੜੇ ਸਤਿਕਾਰਯੋਗ ਐਮਪੀ ਸਾਹਿਬ ਨੇ, ਉਹਨਾਂ ਦਾ ਬੇਟਾ ਐਮਐਲਏ ਆ, ਉਹ ਸਾਰੀਆਂ ਸੀਟਾਂ ਜਿੱਤ ਗਏ, ਸਿਰਫ ਚਾਰ ਸੀਟਾਂ ਅਕਾਲੀ ਦਲ ਨੇ ਜਿੱਤੀਆਂ। ਇੱਕ ਇਹ ਸੀਟ ਸੀਗੀ ਜਿਸ 'ਚ ਸਿਰਫ ਇੱਕ ਵੋਟ ਦੇ ਫਰਕ ਨਾਲ ਜੇ ਪੰਜਵੀਂ ਸੀਟ ਵੀ ਉਹ ਹਾਰ ਜਾਂਦੇ, block samiti ਤਾਂ ਉਹਨਾਂ ਦੀ ਇਹ ਇਲੈਕਸ਼ਨ ਹੋਣ ਤੋਂ ਪਹਿਲਾਂ ਬਣ ਗਈ ਸੀ, ਉਹ ਬਿਨਾਂ ਹੀ ਵਿਰੋਧ ਤੋਂ। ਜਿਹੜੀ ਆਪਾਂ ਜਿਹੜੀ ਆਪਾਂ ਗੱਲ ਵੀ ਕਰਦੇ ਸੀਗੇ ਕਿ ਵੋਟ ਚੋਰੀ ਦੀ ਗੱਲ ਆ, ਉਹ ਵੋਟ ਚੋਰੀ ਤਾਂ congress ਵੀ ਕਰਦੀ ਆ, ਆਪ ਵਾਲੇ ਵੀ ਕਹਿੰਦੇ ਆ, ਪਰ ਜੋ ਕੱਲ੍ਹ ਹੋਇਆ ਜਾਂ ਪਹਿਲਾਂ ਜਦੋਂ ਆਪਾਂ ਸਾਰੇ punjab ਦੇ ਵਿੱਚ ਐਡੀ ਵੱਡੀ ਲੁੱਟ ਜਿਹੜੀ ਆ, ਜਿਹੜੇ ਲੋਕਾਂ ਦੇ ਕਾਗਜ਼ ਵੀ ਲੋਕੀ ਵੀ ਖੋਹ ਕੇ ਲੈ ਗਏ ਜਾਂ ਪਾੜ ਦਿੱਤੇ ਆ, ਉਹ ਇਹ ਤੋਂ ਵੱਡੀ ਮੇਰਾ ਖਿਆਲ ਕੋਈ ਹੋ ਨਹੀਂ ਸਕਦੀ ਡੈਮੋਕ੍ਰੇਸੀ 'ਚ ਕਿ ਇੰਨਾ ਜਿਹੜਾ ਘਾਣ ਹੋਇਆ ਡੈਮੋਕ੍ਰੇਸੀ ਦਾ। ਤੇ ਖਾਸ ਕਰ ਇਸ ਇਲੈਕਸ਼ਨ ਦੇ ਵਿੱਚ ਜਿਹਦੇ 'ਚ ਚਲੋ ਉੱਦਾਂ ਤਾਂ ਚਲੋ ਇਲੈਕਸ਼ਨ ਹਰੇਕ ਹੀ ਆ, ਇਹ block samiti zila parishad ਕੰਸਟੀਟਿਊਸ਼ਨ ਦੇ ਹਿਸਾਬ ਨਾਲ ਤਾਂ ਬੜੀ ਪਾਵਰਫੁਲ ਬਾਡੀ ਆ, ਪਰ ਪਿਛਲੇ ਸਮੇਂ 'ਚ ਆਪਾਂ ਜਿੰਨਾ ਦੇਖ ਰਹੇ ਆ ਇਹਦੇ 'ਚ ਤਾਂ ਕੋਈ ਲੈਣ ਦੇਣ ਨੂੰ ਵੀ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ ਕਿ ਬਹੁਤ ਵੱਡੀਆਂ ਪਾਵਰਸ ਨੇ, ਫਿਰ ਵੀ block samiti ਉਹਨਾਂ ਦੀ ਬਣੀ ਹੋ ਆ, ਇੱਕ ਵੋਟ ਤੇ ਧੱਕੇ ਨਾਲ ਜਿਤਾਉਣਾ, ਜਿੱਥੇ ਪਾਰਟੀਆਂ ਲਈ ਵੀ ਲੀਡਰ ਸਾਹਿਬ ਘੱਟੋ ਘੱਟ ਮੈਂ ਤਾਂ ਉਸ ਨੇਚਰ ਦਾ ਆ ਕਿ ਉਹ ਇਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਜਦੋਂ ਤੁਹਾਡੇ ਕੋਲ ਸਾਰਾ ਕੁਝ ਹੈਗਾ, ਸਾਰਾ ਕੁਝ ਹੋ ਗਿਆ, ਫਿਰ ਤੁਸੀਂ ਕਿਉਂ ਕਰਦੇ? ਤੇ ਆਫੀਸਰ ਸਾਹਿਬਾਨਾਂ ਨੂੰ ਵੀ ਇਹ ਚਾਹੀਦਾ ਹੈ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ ਤੇ ਕੱਲ੍ਹ ਨੂੰ ਕਿਸੇ ਦੀ ਵੀ ਹੋਰ ਦੀ ਸਰਕਾਰ ਆ ਸਕਦੀ ਆ। ਜਿਹੜੀ ਜੈਨੂਅਨ ਆ, ਜਿਹੜੀ ਇੱਕ ਵੋਟ ਵਾਲੀ ਗੱਲ ਹੈ, ਇਹ ਤਾਂ ਜੈਨੂਅਨ ਸਾਡੀ ਰਿਕੁਐਸਟ ਸੀਗੀ ਵੀ ਇਹਨੂੰ ਦੁਬਾਰਾ ਤੁਸੀਂ ਰੀਚੈਕਿੰਗ ਕਰ ਲਓ, ਉਹਦੇ ਵਿੱਚ ਉਹਨਾਂ ਨੂੰ ਕਰਨੀ ਚਾਹੀਦੀ ਸੀਗੀ। ਚਲੋ ਹੁਣ ਤਾਂ ਜੋ ਉਹਨਾਂ ਨੇ ਕੀਤਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਤੁਸੀਂ ਦੇਖਿਆ ਵੀ ਆ।
ਜੀ ਵਕੀਲ ਸਾਹਿਬ, ਕੀ ਕੁਝ ਹੁਣ ਤਿਆਰੀ ਖਿੱਚੀ ਗਈ ਹੈ ਤੁਹਾਡੇ ਵੱਲੋਂ, ਕਿਉਂਕਿ ਕੱਲ੍ਹ ਹੀ ਤੁਹਾਡੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਕੰਗ ਸਾਹਿਬ ਵੱਲੋਂ ਤੁਹਾਡੇ ਵੱਲੋਂ ਕਿ ਨਤੀਜੇ ਬਦਲ ਜਾਂਦੇ ਨੇ ਜਦੋਂ ਅਸੀਂ ਅਦਾਲਤਾਂ ਵੱਲ ਰੁਖ ਕਰਦੇ ਆ, ਕੀ ਕੁਝ ਹੁਣ ਤਿਆਰੀ ਖਿੱਚੀ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਉਸ ਵੇਲੇ ਮੌਕੇ ਤੇ sdm ਸਾਹਿਬ ਦੀ ਡਿਊਟੀ ਸੀਗੀ ਪ੍ਰੈਜ਼ਾਈਡਿੰਗ ਅਫਸਰ ਦੇ ਤੌਰ ਦੇ ਉੱਤੇ। ਉਹਨਾਂ ਦਾ ਫਰਜ਼ ਬਣਦਾ ਸੀ, ਜਦ ਉਹਨਾਂ ਨੇ ਸਾਡੇ ਕੋਲੋਂ ਖੁਦ ਡਿਮਾਂਡ ਕਰਕੇ ਦੁਪਹਿਰੇ ਦੋ ਵਜੇ ਐਪਲੀਕੇਸ਼ਨ ਲੈ ਲਈ ਸੀ, ਜਦੋਂ ਅਸੀਂ ਕਿਸੇ ਨੂੰ ਕੋਈ ਦਰਖਾਸਤ ਦਿੰਨੇ ਆ, ਉਸ ਦਰਖਾਸਤ ਦੇ ਉੱਤੇ ਅਗਰ ਕੋਈ ਆਰਡਰ ਕਰਨਾ ਹੋਵੇ, ਖਾਸ ਕਰਕੇ ਲਿਖਤੀ ਤੌਰ ਤੇ, ਤਾਂ ਉਹ ਦੋਨਾਂ ਧਿਰਾਂ ਦੀ ਹਾਜ਼ਰੀ ਵਿੱਚ ਕੀਤਾ ਜਾਂਦਾ। ਜਦੋਂ ਮੈਂ ਸ਼ਾਮ ਨੂੰ ਉਹਨਾਂ ਦੇ ਕੋਲ ਅੰਦਰ ਅਸੀਂ ਗਏ ਆ ਪੰਜ ਮੈਂਬਰਾਂ ਦਾ ਪੈਨਲ ਬਣ ਕੇ, ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਡਮ, ਜਦ ਤੁਸੀਂ ਸਾਨੂੰ ਕਹਿ ਹੀ ਦਿੱਤਾ ਵੀ ਮੈਂ ਆਪਣੀ ਪਾਵਰ ਯੂਜ਼ ਕਰ ਲਈ ਆ, ਮਤਲਬ ਉਹਨਾਂ ਦੇ ਵਿੱਚ ਹੰਕਾਰ, ਹਉਮੈ ਇਸ ਤਰੀਕੇ ਨਾਲ ਬੋਲ ਰਿਹਾ ਸੀ। ਉਹਨਾਂ ਨੇ ਇਹ ਗੱਲ ਕਹੀ, sdm ਸਾਹਿਬ ਨੇ ਬਿਲਕੁਲ ਇਹ ਗੱਲ ਕਹੀ।
sdm ਚ
ਵੀ ਮੇਰੀ ਡਿਸਕ੍ਰਿਸ਼ਨ ਸੀ, ਮੈਂ ਤੁਹਾਡੀ ਐਪਲੀਕੇਸ਼ਨ ਰਿਜੈਕਟ ਕਰਦੀ ਹਾਂ, ਤੁਸੀਂ high court ਜਾਓ ਜਾਂ ਜਾ ਕੇ ਕਾਨੂੰਨ ਦਾ ਰਸਤਾ ਅਖਤਿਆਰ ਕਰੋ। ਮੇਰਾ ਸਵਾਲ ਉਹਨਾਂ ਨੂੰ ਇਹ ਸੀ ਵੀ ਮੈਡਮ, ਅਗਰ ਤੁਸੀਂ ਡਿਸਕ੍ਰਿਸ਼ਨ ਯੂਜ਼ ਕਰ ਲਈ,
ਅੱਛਾ, ਆਪ ਹੀ ਰਿਜੈਕਟ ਕਰਕੇ ਆਪ ਹੀ ਤੁਹਾਨੂੰ ਸਲਾਹ ਵੀ ਦੇ ਦਿੱਤੀ ਕਿ ਤੁਸੀਂ ਅਦਾਲਤ ਵਿੱਚ ਚੱਲ ਜਾਓ ਜੀ।
ਸਲਾਹ ਬਿਲ ਬਿਲਕੁਲ ਬਿਲਕੁਲ ਇਹ ਇੱਕ ਤੁਗਲਕੀ ਫਰਮਾਨ ਉਹਨਾਂ ਨੇ ਉਸ ਵੇਲੇ ਜਾਰੀ ਕੀਤਾ ਸਾਰੀ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਵੀ ਤੁਸੀਂ ਜਾਓ, ਤੁਸੀਂ ਜਾ ਕੇ high court ਦਾ ਦਰਵਾਜ਼ਾ ਖਟਖਟਾਓ। ਫਿਰ ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਜੀ ਫੇਰ ਤਾਂ ਅਸੀਂ ਭਾਵੇਂ ਤੁਹਾਨੂੰ ਦਸ ਐਪਲੀਕੇਸ਼ਨਾਂ ਦੇ ਲੈਂਦੇ, ਜਦ ਤੁਸੀਂ ਮਨ ਹੀ ਬਣਾ ਕੇ ਬੈਠੇ ਸੀ। ਉਹਨਾਂ ਦੇ ਨਾਲ ਇੱਕ ਹੋਰ ਆਫੀਸਰ ਸਾਹਿਬਾਨ ਸੀ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ, ਉਹਨਾਂ ਨੇ ਸਾਨੂੰ ਇਹ ਗੱਲ ਆਪਣੇ ਮੂੰਹੋਂ ਕਹੀ ਵੀ ਸਾਡੇ ਤੇ ਵੀ ਸਰਕਾਰ ਦਾ ਪ੍ਰੈਸ਼ਰ ਆ, ਅਸੀਂ ਦੱਸੋ ਕੀ ਕਰੀਏ। ਸੋ ਇਸ ਤਰੀਕੇ ਨਾਲ ਆਪਾਂ ਸਮਝ ਸਕਦੇ ਹਾਂ ਵੀ ਉਹ ਕਿਹੜਾ ਮਨ ਬਣਾ ਕੇ ਬੈਠੇ ਸੀ। ਔਰ ਬੜੀ ਹੈਰਾਨੀ ਦੀ ਗੱਲ ਆ, ਜਦੋਂ ਇੱਕ ਵੋਟ ਜਾਂ ਪੰਜ ਵੋਟ ਦੇ ਫਰਕ ਦੇ ਨਾਲ ਬੰਦਾ ਕੋਈ ਹਾਰ ਜਾਏ, ਉਹਦੇ ਕੋਲ ਰਾਈਟ ਹੁੰਦਾ ਰੀਕਾਊਂਟਿੰਗ ਦੀ ਮੰਗ ਕਰਨ ਦਾ।
ਬਿਲਕੁਲ।
ਅਸੀਂ ਰੀਕਾਊਂਟਿੰਗ ਦੀ ਜੈਨੂਅਨ ਮੰਗ ਕੀਤੀ ਸੀ। ਸਰਕਾਰ ਦੀ ਬੌਖਲਾਹਟ ਤੁਸੀਂ ਇਸ ਜਗ੍ਹਾ ਤੋਂ ਦੇਖ ਸਕਦੇ ਹੋ, ਇਸ ਇਸ ਗੱਲ ਤੋਂ ਦੇਖ ਸਕਦੇ ਹੋ ਵੀ ਪੰਜ ਨੂੰ ਛੱਡੋ, ਇੱਕ ਵੋਟ ਦਾ ਫਰਕ ਸੀ ਸਿਰਫ, ਸੈਂਤੀ ਵੋਟਾਂ ਉਹਦੇ ਵਿੱਚ ਰਿਜੈਕਟ ਹੋਈਆਂ ਹੋਈਆਂ ਸੀ। ਜੇ ਰੀਕਾਊਂਟਿੰਗ ਹੋ ਜਾਂਦੀ, ਇੱਕ ਸੌ ਇੱਕ ਪਰਸੈਂਟ shromani akali dal ਦਾ ਉਮੀਦਵਾਰ ਉੱਥੋਂ ਜੇਤੂ ਕਰਾਰ ਸੀ, ਪਰ ਉਹਨਾਂ ਦੀ ਮਨਸ਼ਾ ਜਿਹੜੀ ਆ ਉਹ ਉਸ ਨੂੰ ਹਰਾਉਣ ਦੇ ਵਿੱਚ ਲੱਗੀ ਹੋਈ ਸੀ। ਔਰ ਬੜੀ ਹੈਰਾਨੀ ਦੀ ਗੱਲ ਹੈ, ਇਹਦੇ ਵਿੱਚ ਪੁਲਿਸ ਪ੍ਰਸ਼ਾਸਨ, ਖਾਸ ਕਰਕੇ ਡੀਐਸਪੀ ਦੇਵਦੱਤ ਸ਼ਰਮਾ ਔਰ ਐਸਐਚਓ ਜਿਹੜੇ ਕੋਈ ਨਵੇਂ ਆਏ ਆ, ਮੈਨੂੰ ਪਤਾ ਨਹੀਂ ਉਹਨਾਂ ਦਾ, ਸਦਰ ਤੋਂ ਸ਼ਾਇਦ, ਉਹਨਾਂ ਨੇ ਸਾਡੀ ਸਾਰੀ ਲੀਡਰਸ਼ਿਪ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ। ਔਰ ਮੈਂ ਇਹ ਗੱਲ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਬੱਸ ਬੁਲਾ ਲਈ ਗਈ ਵੀ ਇਹਨਾਂ ਨੂੰ ਚੱਕ ਕੇ ਜੇਲ੍ਹ ਵਿੱਚ ਸੁੱਟੋ। ਬੱਸ ਮੌਕੇ ਤੇ ਬੁਲਾ ਕੇ ਸਾਡੇ ਮੂਹਰੇ ਲਿਆ ਕੇ ਬੱਸ ਲਗਾਤੀ ਵੀ ਇਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਪਾ ਦਿਓ ਜੇ ਨਹੀਂ ਹਟਦੇ।
ਪਰ ਤੁਸੀਂ ਤਾਂ ਤਿਆਰ ਸੀਗੇ ਕਿ ਸਾਡੀਆਂ ਗ੍ਰਿਫਤਾਰੀਆਂ ਪਾ ਲਓ, ਪਰ ਜਦੋਂ ਸੁਖਬੀਰ ਬਾਦਲ ਦੇ ਨਾਲ ਗੱਲਬਾਤ ਹੁੰਦੀ, ਉਸ ਤੋਂ ਬਾਅਦ ਪੁਲਿਸ ਦਾ ਰਵੱਈਆ ਕੁਝ ਹੀ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਉਹ ਬਦਲ ਜਾਂਦਾ ਜੀ।
ਬਿਲਕੁਲ, ਇਹ ਬਹੁਤ ਇੱਕ ਸਿਆਣਪ ਵਾਲੀ ਗੱਲ ਆ। ਸਾਡੇ ਪ੍ਰਧਾਨ ਸਰਦਾਰ sukhbir singh badal ਜੀ ਹੁਣਾਂ ਨੇ ਉਸੇ ਵੇਲੇ, ਲਾਲੀ ਬਾਜਵਾ ਜੀ ਨੇ ਜਿਸ ਵੇਲੇ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਉਸੇ ਵੇਲੇ ਪ੍ਰਸ਼ਾਸਨ ਦੀ ਖਿਚਾਈ ਕੀਤੀ ਔਰ ਪ੍ਰਸ਼ਾਸਨ ਉਸੇ ਵੇਲੇ ਹਰਕਤ ਵਿੱਚ ਆਇਆ। ਉਹਨਾਂ ਨੂੰ ਲੱਗ ਗਿਆ ਸੀਗਾ ਵੀ ਇਹ ਸਾਡੇ ਕੋਲ ਗਲਤੀ ਹੋ ਗਈ ਆ, ਤੇ ਉਹਨਾਂ ਨੇ ਉਸੇ ਵੇਲੇ ਜਿਹੜਾ ਉਸ ਮਸਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਵੇਲੇ ਤੱਕ ਦੇਰੀ ਹੋ ਚੁੱਕੀ ਸੀ।
ਤੇ ਹੁਣ ਆਪਣੀ ਕੀ ਤਿਆਰੀ ਹੈ, ਕਦੋਂ ਹੁਣ ਅਦਾਲਤ ਦੇ ਵਿੱਚ ਜਿਹੜਾ ਕੇਸ ਦਾਇਰ ਕਰਨ ਜਾ ਰਹੇ ਹੋ ਜੀ?
ਬਿਲਕੁਲ, ਸਾਡੀ ਬਿਲਕੁਲ ਤਿਆਰੀ ਆ। ਅਸੀਂ ਸਿਰਫ ਅੱਜ ਉੱਥੋਂ ਉਸ ਆਰਡਰ ਦੀ ਕਾਪੀ ਲੈਣੀ ਆ ਜਿਹੜਾ ਮੈਡਮ ਕਹਿੰਦੇ ਜੀ ਮੇਰੀ ਡਿਸਕ੍ਰਿਸ਼ਨ ਸੀ, ਮੈਂ ਯੂਜ਼ ਕਰ ਲਈ ਆ। ਉਹਦੀ ਕਾਪੀ ਲੈ ਕੇ ਅਸੀਂ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਜਿਹੜਾ ਅਦਾਲਤ ਦਾ ਰੁਖ ਜਿਹੜਾ ਆ ਉਹ ਅਪਣਾਵਾਂਗੇ।
ਇਹ ਜੀ ਇਹ ਕੰਗ ਸਾਹਿਬ, ਇਸ ਤੋਂ ਪਹਿਲਾਂ ਆਪਾਂ ਕੁਝ ਸਮਾਂ ਪਹਿਲਾਂ ਹੀ ਟਾਂਡਾ ਹਲਕੇ ਦੇ ਅਧੀਨ ਇੱਕ ਪਿੰਡ ਆਉਂਦਾ, ਸ਼ਾਇਦ ਖਰਲ ਖੁਰਦ ਨਾਮ ਦਾ ਪਿੰਡ ਸੀਗਾ, ਉਸ ਦੀ ਪਤਾ ਨਹੀਂ ਕਿੰਨੇ ਸਾਲ ਬਾਅਦ ਦੁਬਾਰਾ ਰੀਕਾਊਂਟਿੰਗ ਹੋਈ ਹੈ ਸਰਪੰਚੀ ਦੇ ਇਲੈਕਸ਼ਨ ਨੂੰ ਲੈ ਕੇ, ਤਾਂ ਜਿਹੜਾ ਹਾਰਿਆ ਹੋਇਆ ਉਮੀਦਵਾਰ ਸੀ ਉਹ ਜਿਤਾਤਾ ਜੀ। ਰਾਤ ਤੁਸੀਂ ਵੀ ਇਹੀ ਐਗਜ਼ਾਮਪਲ ਦਿੱਤੀ ਸੀ, ਹੁਣ ਕੀ ਲੱਗਦਾ ਕੀ ਨਤੀਜੇ ਆਉਣਗੇ ਜੀ ਫਿਰ?
ਸਰ ਦੇਖੋ ਜੀ, ਇੱਕ ਸੌ ਇੱਕ ਪਰਸੈਂਟ ਸਾਡਾ ਬੰਦਾ ਜਿੱਤੂਗਾ। ਮੈਂ ਤੁਹਾਨੂੰ ਅੱਜ ਨਹੀਂ ਕਹਿ ਰਿਹਾ, ਮੈਂ ਕੱਲ੍ਹ ਰਾਤ ਉੱਥੇ ਕਾਊਂਟਿੰਗ ਸੈਂਟਰ 'ਚ ਕਹਿ ਕੇ ਆਇਆ ਸੀ, ਜਿੱਤੂਗਾ, ਉਹਨੂੰ ਜਿਤਵਾ ਕੇ ਲੈ ਕੇ ਆਵਾਂਗੇ। ਹੁਣ ਗੱਲਾਂ ਇੱਥੇ chetan ਜੀ ਦੋ ਤਿੰਨ ਛੋਟੀ ਛੋਟੀਆਂ ਦੇਖਣ ਵਾਲੀਆਂ ਆ। ਹੁਣ ਸਾਨੂੰ sdm ਸਾਹਿਬ ਨੇ ਇਹ ਕਿਹਾ ਸੀ ਕਿ ਮੇਰੇ ਕੋਲੇ ਹੋਰ ਬੰਦਿਆਂ ਦੀ ਵੀ ਰੀਕਾਊਂਟਿੰਗ ਦੀ ਰਿਕੁਐਸਟ ਆਈ ਸੀਗੀ, ਮੈਂ ਉਹ ਵੀ ਰਿਜੈਕਟ ਕੀਤੀ ਆ। ਆਪਾਂ ਆਰਟੀਆਈ ਪਾ ਕੇ ਪਹਿਲਾਂ ਤਾਂ ਜਿੰਨੀਆਂ ਇਹ ਉਹਨਾਂ ਕੋਲੇ ਐਪਲੀਕੇਸ਼ਨਸ ਆਈਆਂ ਉਹਨਾਂ ਦੀ ਕਾਪੀ ਲਵਾਂਗੇ, ਪ੍ਰੋਸੀਜਰ ਦੇ ਥਰੂ ਚੱਲਾਂਗੇ। ਬਟ ਮੇਰੀ ਸਰਕਾਰ ਨੂੰ, ਮੇਰੀ ਸਰਕਾਰ ਤੋਂ ਵੱਧ ਕੇ ਯੂਪੀਐਸਸੀ ਕੈਡਰ ਦੇ ਆਫੀਸਰ ਸਾਹਿਬਾਨ ਨੂੰ, sdm ਸਾਹਿਬ, ਡੀਸੀ ਸਾਹਿਬ, ਜਿੰਨੇ ਵੀ ਇਹ ਅਫਸਰ ਨੇ, ਪਿਛਲੇ ਦਸਾਂ ਸਾਲਾਂ ਦੇ ਵਿੱਚ ਅਕਾਲੀ ਦਲ ਵੀ ਪਾਵਰ 'ਚ ਰਹਿ ਲਿਆ, congress ਵੀ ਰਹਿ ਲਈ ਤੇ ਆਮ ਆਦਮੀ ਵੀ ਰਹਿ ਲਈ। ਅਫਸਰ ਉੱਥੇ ਦੇ ਉੱਥੇ ਹੀ ਆ, ਲੀਡਰ ਘੁੰਮ ਜਾਂਦੇ, ਬਦਲ ਜਾਂਦੇ ਆ, ਸਰਕਾਰਾਂ ਚੇਂਜ ਹੋ ਜਾਂਦੀਆਂ। ਮੇਰੀ ਤੁਹਾਡੇ ਜਰੀਏ ਵੱਖ-ਵੱਖ ਅਫਸਰਾਂ ਨੂੰ ਇਹੀ ਰਿਕੁਐਸਟ ਆ ਕਿ you are the protector. ਜੇ ਤੁਸੀਂ ਆਮ ਲੋਕਾਂ ਦੇ ਰਾਈਟਸ ਨੂੰ ਪ੍ਰੋਟੈਕਟ ਨਹੀਂ ਕਰੋਗੇ ਨਾ ਜੀ, ਫਿਰ ਤਾਂ ਇੱਥੇ ਆਪਾਂ ਕਹਿ ਲਈਏ ਵੀ ਕਿਸੇ ਦਾ ਤਰ੍ਹਾਂ ਜੰਗ ਦੇ ਮੈਦਾਨ ਵਾਲਾ ਹਾਲ ਹੋ ਜਾਣਾ।
ਬਿਲਕੁਲ, ਜੇਕਰ sdm ਤੁਹਾਡੇ ਦੱਸਣ ਦੇ ਮੁਤਾਬਕ ਜੀ sdm ਆਪਣੇ ਮੂੰਹੋਂ ਕਹਿ ਰਹੀ ਹੈ ਇਹ ਗੱਲ ਕਿ ਮੇਰੇ ਤੋਂ ਹੋਰਨਾਂ ਉਮੀਦਵਾਰਾਂ ਨੇ ਵੀ ਜਿਹੜੀ ਰੀਕਾਊਂਟਿੰਗ ਦੀ ਜਿਹੜੀ ਉਹ ਐਪਲੀਕੇਸ਼ਨ ਦਿੱਤੀ ਸੀ, ਵਿਨੇ ਪੱਤਰ ਦਿੱਤਾ ਸੀ, ਮੈਂ ਸਾਰਿਆਂ ਦੇ ਰਿਜੈਕਟ ਕਰਤੇ।
ਬਿਲਕੁਲ
ਜੇ ਰਿਜੈਕਟ ਹੀ ਕਰਨੇ ਫਿਰ ਤਾਂ ਮੈਨੂੰ ਲੱਗਦਾ ਕਿ ਨੋਟਿਸ ਬੋਰਡ ਤੇ ਲਗਾ ਦੇਣਾ ਚਾਹੀਦਾ ਕਿ ਭਾਈ ਕਿਸੇ ਨੇ ਕੋਈ ਐਪਲੀਕੇਸ਼ਨ ਨਹੀਂ ਦੇਣੀ, ਜੋ ਅਸੀਂ ਫਰਮਾਨ ਜਾਰੀ ਕਰਤਾ, ਜੋ ਹੁਕਮ ਦੇਤਾ, ਉਹ ਬਸ ਅਟਲ ਹੈ ਜੀ ਉਹ।
ਬਿਲਕੁਲ। ਹੋ ਹੁਣ ਦੇਖੋ ਜੀ, ਇਹ ਉਹ ਜਿੱਦਾਂ ਭਾਰਦਵਾਜ ਸਾਹਿਬ ਨੇ ਦੱਸਿਆ ਵੀ ਉਹਨਾਂ ਦੀ ਡਿਸਕ੍ਰਿਸ਼ਨਰੀ ਪਾਵਰ ਸੀ, ਉਹਨਾਂ ਨੇ ਉਹ ਯੂਜ਼ ਕੀਤੀ ਤੇ ਹੁਣ ਸਾਡੇ ਕੋਲੇ ਜਿਹੜੇ ਰਾਈਟਸ ਅਵੇਲ ਨੇ, ਲੀਗਲ ਰੈਮੇਡੀ ਆਪਾਂ ਉਹ ਅਵੇਲ ਕਰਾਂਗੇ। ਬਟ ਅਸੀਂ ਇਹ ਗੱਲ ਦੱਸ ਦਿੰਨੇ ਆ, ਕੱਲ ਵੀ ਦੱਸਿਆ ਸੀ ਸਮਾਂ, ਅੱਜ ਫਿਰ ਦੱਸ ਦਿੰਨੇ, ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੁਹਾਡੇ ਜ਼ਰੀਏ ਦੱਸ ਰਹੇ ਆ, ਅਸੀਂ ਆਪਦਾ ਬੰਦਾ ਜਿਤਾ ਕੇ ਲਿਆਵਾਂਗੇ, ਸਾਲ ਨੂੰ ਲਿਆਈਏ, ਦੋਵਾਂ ਨੂੰ ਲਿਆਈਏ, ਕਿਉਂਕਿ ਉੱਥੇ ਜਿਹੜੀ ਆ ਗਲਤੀ ਹੋਈ ਹੋ ਆ। ਹੁਣ ਉੱਥੇ ਸਾਨੂੰ ਇੱਕ ਚੀਜ਼ sdm ਸਾਹਿਬ ਨੇ ਦੱਸੀ ਸੀ, ਕਹਿੰਦੇ ਵੀ ਇਹ ਬੈਲਟ ਪੇਪਰ ਦੀ ਵੋਟ ਆ, ਅਖੇ ਸਟੈਂਪ ਲੱਗ ਕੇ ਜੇ ਕੋਈ ਬੰਦਾ ਇਦਾਂ ਫੋਲਡ ਕਰ ਦਿੰਦਾ, ਉਹ ਸਟੈਂਪ ਉਹਦੇ ਕ੍ਰਾਸ ਹੋ ਕੇ ਲੱਗ ਜਾਂਦੀ ਨਾਮ ਤੇ, ਉਹ ਵੋਟਾਂ ਕਾਊਂਟ ਕੀਤੀਆਂ ਗਈਆਂ। ਜਿਹੜੀਆਂ ਅਪ ਅਪ ਟੂ ਡਾਊਨ ਜਾਂਦੀਆਂ ਆ, ਉਹ ਦੋ ਸਿੰਬਲ ਦੇ ਉੱਪਰ ਸਟੈਂਪ ਲੱਗ ਜਾਂਦੀ ਆ, ਉਹ ਆਪਾਂ ਰਿਜੈਕਟ ਕੀਤੀਆਂ। ਸਾਡਾ ਕੋਈ sdm ਸਾਹਿਬ ਨਾਲ ਜਾਂ ਕਿਸੇ ਹੋਰ ਅਫਸਰ ਨਾਲ ਕੋਈ ਵੈਰ ਥੋੜੀ ਆ, ਅਸੀਂ ਸਿਰਫ ਇਹ ਚਾਹੁੰਦੇ ਆ ਵੀ ਜੈਨੂਅਨ ਆ। ਹੁਣ ਉਹ ਮੁੰਡਾ ਜਿਹੜਾ ਉੱਥੋਂ ਇਲੈਕਸ਼ਨ ਲੜਿਆ ਸੀ ਗੁਰਪਾਲ ਸਿੰਘ, ਉਹਦੀ ਵਿਚਾਰੇ ਦੀ ਕੀ ਗਲਤੀ? ਉਹਨੇ ਮਿਹਨਤ ਨਹੀਂ ਕੀਤੀ? ਜੇ ਸਰਕਾਰ ਨੇ ਇਦਾਂ ਹੀ ਬੰਦੇ ਜਿਤਾਉਣੇ ਆ, ਫਿਰ ਸਰਕਾਰ ਨੂੰ ਚਾਹੀਦਾ ਵੇਸਟੇਜ ਆਫ ਮਨੀ ਸਾਡੇ ਟੈਕਸ ਪੇਅਰਸ ਦੀ ਆ, ਇਹਨੂੰ ਬੰਦ ਕਰੋ। ਜਿੱਦਾਂ ਕਾਲਜਾਂ 'ਚ ਮੁੰਡੇ ਪ੍ਰਧਾਨ ਲਾਉਂਦੇ, ਜਾ ਕੇ ਬਾਂਹ ਫੜ ਕੇ ਚੱਕਦੇ ਆ ਕਰੋ ਵੀ ਇਹ ਫਲਾਨਿਆਂ ਦਾ ਫਲਾਨਾ ਬੰਦਾ ਜਿੱਤ ਗਿਆ। ਫਿਰ ਇਲੈਕਸ਼ਨਾਂ ਕਰਾਉਣ ਦਾ ਡਰਾਮਾ ਸਰਕਾਰ ਨੂੰ ਬੰਦ ਕਰ ਦੇਣਾ ਜੇ ਧੱਕੇ ਨਾਲ ਉਹਨਾਂ ਨੇ ਆਪਣੇ ਬੰਦੇ ਜਿਤਾਉਣੇ ਆ ਤਾਂ।
ਆਖਰੀ ਸਵਾਲ ਹੈ, ਕੀ ਉਮੀਦ ਆ ਕਿੰਨੇ ਕੁ ਟਾਈਮ ਦੇ ਵਿੱਚ, ਸਮੇਂ ਦੇ ਵਿੱਚ ਜਿਹੜੀਆਂ ਅਦਾਲਤ ਹੈ, ਮਾਨਯੋਗ ਅਦਾਲਤ ਹੈ, ਉਹ ਫੈਸਲਾ ਸੁਣਾ ਦਿੰਦੀਆਂ ਨੇ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ?
ਦੇਖੋ ਜੀ, ਹੁਣ ਉਹ ਕੋਰਟ ਬਣ ਜਾਣਾ, ਉਸ ਤੋਂ ਬਾਅਦ ਜਿੰਨਾ ਛੇਤੀ ਹੋ ਸਕਿਆ ਇਹ ਫੈਸਲਾ ਆਊਗਾ। ਵਿਦਨ ਈਅਰ ਦੇ ਵਿੱਚ ਵਿੱਚ ਇਹ ਫੈਸਲਾ ਆ ਜਾਂਦਾ, ਕਈ ਵਾਰੀ ਸਮਾਂ ਵੱਧ ਵੀ ਲੱਗ ਜਾਂਦਾ, ਬਟ ਅਸੀਂ ਆਪਦਾ ਬੰਦਾ ਜਿਤਾ ਕੇ ਲੈ ਕੇ ਆਉਣਾ, ਇਹ ਤੁਹਾਡੇ ਨਾਲ ਵਾਅਦਾ ਆ ਸਾਡਾ।
ਜੀ ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਜੀ ਜੀ ਬਾਜਵਾ ਸਾਹਿਬ,
ਮੈਂ ਆਖਰ ਤੇ ਜਿੱਥੇ ਤੁਹਾਡਾ ਪਹਿਲਾਂ ਵੀ ਕੀਤਾ, ਹੁਣ ਵੀ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ, ਚੱਬੇਵਾਲ ਹਲਕੇ ਦੇ ਵੋਟਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਉਸ ਨੌਜਵਾਨ ਨੂੰ ਵੋਟਾਂ ਪਾਈਆਂ, ਉਹਨਾਂ ਦਾ ਧੰਨਵਾਦ ਆ। ਭੀਲੋਵਾਲ ਸਾਹਿਬ ਜਿਹੜੇ ਸਾਡੇ ਸੀਨੀਅਰ ਲੀਡਰ ਨੇ ਉੱਥੋਂ, ਖੇੜਾ ਜੀ ਤੇ ਬੰਟੀ ਹੋਣੀ ਰਾਜਪੁਰ ਤੋਂ, ਆਪਣਾ ਮੱਖਣ, ਉਹ ਸਾਰੇ ਜਿੰਨੇ ਵੀ ਸੱਤਾ, ਉਹ ਜਦ ਸਾਰੇ ਜਾਣੇ ਜਿਹੜੇ ਕੱਲ ਉੱਥੇ ਸੀਗੇ, ਹੋਰ ਵੀ ਉਹ ਨੌਜਵਾਨ ਦੇ ਨਾਲ ਵੀ ਜਿਹੜੇ ਲੀਡਰ ਸਾਹਿਬਾਨ ਸੀ, ਉਹਨਾਂ ਦਾ ਧੰਨਵਾਦ ਆ ਕਿ ਤੁਸੀਂ ਆਖਰ ਤਾਈਂ, ਤੇ ਖਾਸ ਕਰ ਵਕੀਲ ਵੀਰਾਂ ਦਾ ਧੰਨਵਾਦ ਕਰਦੇ ਹਾਂ।
ਜੀ। ਤਾਂ ਇਹ ਸਨ ਹੁਸ਼ਿਆਰਪੁਰ ਤੋਂ ਅਕਾਲੀ ਦਲ ਦੇ ਸੀਨੀਅਰ ਆਗੂ jatinder sinh lally bajwa ਤੇ ਉਹਨਾਂ ਦੇ ਨਾਲ ਵਕੀਲ ਭਾਈਚਾਰਾ ਜਿਹੜਾ ਮੌਜੂਦ ਹੈ shromani akali dal ਦਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਸਿੱਧੇ ਤੌਰ ਤੇ ਵਕੀਲਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਜਿੱਥੇ ਜਲਦ ਤੋਂ ਜਲਦ ਇਸ ਸਾਰੇ ਕੇਸ ਦੀ ਪੈਰਵਾਈ ਉਹ ਮਾਨਯੋਗ ਅਦਾਲਤ ਦੇ ਵਿੱਚ ਲਿਜਾਈ ਜਾਵੇਗੀ, ਤਾਂ ਉੱਥੇ ਹੀ ਇਸ ਗੱਲ ਦਾ ਵੀ ਉਹਨਾਂ ਵੱਲੋਂ ਦਮ ਭਰਿਆ ਗਿਆ ਕਿ ਉਹ ਆਪਣੇ ਉਮੀਦਵਾਰ ਨੂੰ ਵੀ ਉਹ ਜ਼ਰੂਰ ਮਾਨਯੋਗ ਅਦਾਲਤ ਰਾਹੀਂ ਜੇਤੂ ਕਰਾਰ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਣਗੇ।